ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਿੰਘ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਇੱਥੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ।
ਸਭ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ,
ਹਾਂਜੀ, ਨਾਮ ਭਾਜੀ ਡਿਪਟੀ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ।
ਠੀਕ ਹੈ।
ਹਾਂਜੀ, ਤਿੰਨੇ ਸੂਈਆਂ ਜੀ ਭਾਜੀ।
ਅੱਜ ਤਿੰਨ ਮੱਝਾਂ ਤਿੰਨੇ ਸੂਈਆਂ ਵਾ ਹਨਾ? ਤੇ ਚਲੋ ਫਿਰ ਸ਼ੁਰੂਆਤ।
ਮਈਆਂ ਭਾਜੀ ਲਈਆਂ ਜੀ ਆਪਾਂ ਇੱਕੇ ਘਰੋਂ ਹੀ ਤਿੰਨੇ।
ਅੱਛਾ।
ਜਿੱਦਣ ਉਧਰ ਗਾਵਾਂ ਨਹੀਂ ਸੀ ਪਾਈਆਂ, ਪੰਜ ਛੇ ਡੰਗਰ ਲਏ ਸੀ, ਇਹ ਇੱਕੇ ਘਰੋਂ ਤਿੰਨੇ।
ਹਾਂਜੀ। ਅੱਛਾ, ਠੀਕ।
ਤੇ ਬੰਦਿਆਂ ਨੇ ਨਾ ਮੰਨ ਲਓ ਕਦਰ ਨਹੀਂ ਕੀਤੀ ਡੰਗਰਾਂ ਦੀ, ਤੇ ਮੰਨ ਲਓ ਨਾ ਉਹਨਾਂ ਬਰਾਂਡੇ ਨੂੰ ਇਹ ਤੱਕ ਤੱਪੜ ਹੀ ਲਾਇਆ ਜੀ।
ਅੱਛਾ,
ਠੀਕ ਹੈ ਨਾ ਗੱਲ?
ਠੀਕ ਹੈ।
ਤੇ ਦੁੱਧ ਪੰਜ ਪੰਜ ਛੇ ਛੇ ਕਿਲੋ ਮਈਆਂ ਥੱਲੇ ਹੈਗਾ।
ਅੱਛਾ।
ਠੀਕ ਹੈ ਨਾ ਗੱਲ? ਇੱਕ ਥੱਲੇ ਵੱਧ ਆ, ਉਹ ਤਾਜੀ ਸੂਈ ਆ।
ਹਾਂਜੀ। ਅੱਛਾ।
ਤੇ ਮੇਰਾ ਵੀਰ ਉਹੋ ਹੀ ਲਵੇ ਇਹ ਜਿਹੜਾ ਜਿਹਨੇ ਸਾਂਭ ਕਰਨੀ ਆ।
ਸਾਂਭ ਕਰਨੀ ਜਾ ਕੇ।
ਬਾਕੀ ਭਾਜੀ ਜਿਸ ਤਰ੍ਹਾਂ ਦੀ ਉਹਨਾਂ ਦੀ ਸਾਂਭ ਸੀ ਨਾ, ਉਸ ਤਰ੍ਹਾਂ ਦੀ ਕੋਈ ਸਾਂਭ ਨਹੀਂ ਜੇ ਕਰਦਾ।
ਹਾਂਜੀ।
ਸਾਰੇ ਜਿੰਨੇ ਪੈਸੇ ਖਰਚਣੇ ਚੰਗੀ ਸਾਂਭ ਕਰਨੀ ਆ।
ਅੱਛਾ। ਠੀਕ ਹੈ।
ਤੇ ਚਲੋ ਬਾਕੀ ਮਈਆਂ ਵਧਣ ਵਾਲੀਆਂ।
ਠੀਕ ਹੈ, ਮਤਲਬ ਕਿ ਪਿੱਛੇ ਘੱਟ ਸਾਂਭ ਤੋਂ ਆਈਆਂ ਵਾ।
ਹਾਂ, ਘੱਟ ਸਾਂਭ ਹੋਈਆਂ। ਤੁਸੀਂ ਦੋ ਤਿੰਨ ਦਿਨ ਆਉਣਾ ਨਹੀਂ, ਜਿਹੜੀ ਗੱਲੋਂ ਮੈਂ ਮਈਆਂ ਮੰਨ ਲਓ ਤਾਂ ਲਿਆਂਦੀਆਂ।
ਠੀਕ ਹੈ।
ਇਹ ਉਸ ਤਰ੍ਹਾਂ ਇੱਕ ਦੋ ਦਿਨ ਮੈਂ ਸਾਂਭ ਲੈਣੀਆਂ ਮਈਆਂ। ਮੈਂ ਭਾਜੀ ਹੁਣ ਫੇਰ ਨਹੀਂ ਆਉਣਾ, ਤੇ ਫੇਰ ਚੱਲ ਕੇ ਆ ਫੇਰ ਤੁਸੀਂ ਦੋ ਦਿਨ ਫੇਰ ਨਹੀਂ ਆਉਣਾ, ਤਾਂ ਕਰਕੇ ਮੈਂ ਭਾਜੀ ਮੈਂ ਪਾ ਦਿੰਦੇ ਆ।
ਅੱਛਾ। ਉਹ ਫੇਰ ਦੋ ਦਿਨ ਨਹੀਂ ਹੁਣ ਆਇਆ ਜਾਣਾ। ਠੀਕ ਹੈ। ਚ ਠੀਕ ਹੈ।
ਰਾਤੀ ਹੀ ਆਈਆਂ ਜੀ। ਹਾਂਜੀ,
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ। ਥੋੜੀ ਉੱਚੇ ਬੱਚੇ ਦੀ ਹੈ ਹਨਾ, ਮਗਰ ਇਹਦੇ ਕੱਟਾ ਹੈ।
ਕੱਟਾ ਮਗਰ ਜੇ ਤਿੰਨਾਂ ਮਹੀਨੇ ਦੀ ਮੈਂ ਸੂਈ ਆ।
ਅੱਛਾ।
ਹਾਂਜੀ, ਤੇ ਸੂਆ ਭਾਈ ਦੂਜਾ ਜੇ, ਤੇ ਦੂਜਾ ਸੂਆ ਜੇ, ਤਿੰਨਾਂ ਮਹੀਨੇ ਸੂਈ ਤੇ ਮਹੀਨੇ ਖੰਡ ਦੀ ਉਹਦੇ ਬਣੀ ਹੈਗੀ ਆ।
ਤੇ ਸੂਆ? ਠੀਕ ਹੈ। ਤੇ ਦੁੱਧ ਕਿੰਨਾ ਇਹਦੇ ਕੋਲ?
ਬਾਕੀ ਗਾੜੀ ਕਿਸਮਤ ਆ। ਦੁੱਧ ਭਾਜੀ ਕੋ ਛੇ ਕਿਲੋ ਹੀ ਆ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂ,
ਇੱਕ ਸਿੰਗ ਨਹੀਂ ਇਹਦਾ ਹੈਗਾ ਨਾ, ਇੱਕ ਸਿੰਗ ਟੁੱਟਾ ਆ।
ਆ ਟੁੱਟਾ ਭਾਈ ਸਿੰਗ ਵਿਖਾ ਦਿਓ ਤੁਸੀਂ। ਬਾਕੀ ਕਾਲੀ ਸ਼ਾਹ ਆ ਮੈਂ
ਬਾਕੀ ਇਹ ਮੱਝਾਂ ਉਤਰਾ ਠੀਕ ਆ, ਬਸ ਸਾਂਭੀਆਂ ਨਹੀਂ ਆ।
ਸਾਂਭਣ ਵਾਲੀਆਂ ਭਾਜੀ ਫਿਰ
ਕੱਦ ਕਾਠ ਵੀ ਠੀਕ ਆ। ਕਈ ਵਾਰੀ ਕਈ ਵੀਰ ਅਕਸਰ ਲੱਭਦੇ ਆ ਪਸ਼ੂ ਵੀ ਜਿਨ੍ਹਾਂ ਦੇ ਪਿੱਛੇ ਸਾਂਭ ਘੱਟ ਹੋਈ ਹੋਵੇ ਤੇ ਭਾਅ 'ਚ ਮਿਲ ਜਾਂਦਾ ਵਾ ਤੇ ਗਾੜੀ ਫਿਰ ਸਾਂਭ ਕਰ ਲਈਦੀ ਆ। ਹਾਂ, ਦੇਖ ਸਕਦੇ ਥੱਲੇ ਵੀ ਸਫਾਈ ਜਿਹਾ।
ਹੈਗੀ ਭਾਜੀ, ਸੀਲ ਹੈ ਮਈ।
ਠੀਕ ਹੈ, ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ।
ਇੱਧਰ ਇਤਨਾ ਭਾਜੀ ਬਹਿ ਜਾਣਾ ਥੱਲੇ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਜੇ ਤਾਂ ਸਾਂਭੀ ਹੁੰਦੀ, ਮੁੱਲ ਕਰਾਉਣ ਦੀ ਕਿਹੜੀ ਗੱਲ, ਭਾਵੇਂ ਸੱਠ ਹਜ਼ਾਰ ਕਰਾ ਲੈਂਦੇ।
ਹਾਂਜੀ। ਅੱਛਾ।
ਹੁਣ ਭਾਜੀ ਮੈਂ ਦੇ ਦਾਂਗੇ ਅਠਤਾਲੀ ਹਜ਼ਾਰ ਦੀ, ਅਠਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ। ਬਾਕੀ ਵਿੱਚ ਮਾਨਤਾਨ ਮੌਕੇ ਤੇ ਵਿੱਕੀ ਭਾਜੀ।
ਪੂਰੇ ਪੰਤਾਲੀ ਦੀ ਵੀਰ ਜੀ।
ਅੱਛਾ, ਪੂਰੇ ਪੰਤਾਲੀ ਦੀ।
ਹਾਂਜੀ
ਤਰਤਾਲੀ ਦੀ ਭਾਜੀ, ਤਰਤਾਲੀ ਹਜ਼ਾਰ ਦੀ।
ਅੱਛਾ, ਤਰਤਾਲੀ ਹਜ਼ਾਰ ਦੀ।
ਅੱਜ ਭਾਜੀ
ਵੀਰ ਜੀ, ਸਾਂਭਣ ਵਾਲੀਆਂ ਥੋੜੀਆਂ ਜਿਹੀਆਂ, ਚਲੋ ਇਹ ਵਾ
ਹਾਂਜੀ।
ਭਾਜੀ ਬਾਕੀ ਪਤਾ ਗੱਲ
ਵੀ ਇਹਦੇ ਥੱਲੇ ਵੀਰ ਜੀ ਦੁੱਧ ਦਸ ਕਿਲੋ ਹੋਵੇ ਤਾਂ ਤੁਹਾਨੂੰ ਵੀ ਪਤਾ ਵੀ ਪੰਜਾਹ ਪਚਵੰਜਾ ਹਜ਼ਾਰ ਰੁਪਈਆ ਵੀ ਵਿਕਦੀ ਆ।
ਅੱਗੋਂ ਪਿੱਛੋਂ ਮੈਂ ਦਾ ਲੇਵਾ ਬੜਾ ਸੋਹਣਾ ਹੈ।
ਹਾਂਜੀ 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 ਜਿਹੜਾ ਹੈਗਾ ਦੱਸਣਾ ਵੀ ਉਹੀ ਚਾਹੀਦਾ ਵਾ, ਅਗਲੇ ਨੂੰ ਵਾਰਾ ਖਾਂਦੀ ਤੇ ਲੈ ਜੇ।
ਦੁੱਧ ਆਪਾਂ ਉਹ ਦੱਸਿਆ ਜਿਹੜਾ ਹੈਗਾ ਹੈ। ਹਾਂ, ਅਜੇ ਅਜੇ ਭਾਜੀ ਉਹਨਾਂ ਦੇ ਘਰ ਦਾ ਹੀ ਹਿਸਾਬ ਨਾਲ ਰਾਤੀ ਹੀ ਇਹਨਾਂ ਨੂੰ ਕੀ ਪਾਤਾ ਵਿਚਾਰੀਆਂ ਨੂੰ, ਤੇ ਅਜੇ ਦਿਹਾੜੀ ਸਾਂਭੀਆਂ ਗਈਆਂ ਨਾ ਮਈਆਂ, ਤੇ ਦੁੱਧ ਅੱਠ ਅੱਠ ਕਿਲੋ ਵਧੀਆ ਮਈਆਂ ਨੇ ਦੁੱਧ ਇਹਨਾਂ ਦੋਵਾਂ ਨੇ ਅੱਠ ਅੱਠ ਕਿਲੋ ਚੋਣਾ ਜੀ।
ਹਾਂਜੀ ਹਾਂਜੀ ਠੀਕ ਹੈ। ਤੇ ਹੁਣ ਆ ਦੂਸਰੇ ਨੰਬਰ ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਕੋਲ ਭਾਜੀ ਪੰਜ ਕਿਲੋ ਆ, ਪੰਜ ਕਿਲੋ ਦੁੱਧ ਆ ਜਿਹੜਾ ਹੈਗਾ।
ਅੱਛਾ, ਇਹਦੇ ਕੋਲ ਪੰਜ ਕਿਲੋ ਦੁੱਧ।
ਬੱਚਾ
ਪੰਜਾਂ ਤੋਂ
ਤੋਰੋ ਫਿਰ ਇਹਦਾ।
ਨਹੀਂ ਹੈਗਾ।
ਭਾਜੀ ਅਖੰਡ ਅੰਦਰ ਵੀ ਹੋ ਸਕਦਾ ਜੀ, ਬੱਚਾ ਨਹੀਂ ਹੈਗਾ।
ਤੇ ਇਹਦਾ ਬੱਚਾ ਨਹੀਂ ਹੈਗਾ ਹਨਾ?
ਇਹਨੂੰ ਸਾਰੇ ਸੂਈ ਨੂੰ ਡੇਢ ਤੋਂ ਦੋ ਮਹੀਨੇ ਹੋਏ ਮੱਝ ਨੂੰ, ਤੇ ਜਦੋਂ ਪਾਏ ਕੱਖ ਨਹੀਂ ਭਾਜੀ, ਤੁਹਾਨੂੰ ਪਤਾ ਕੀ ਦੇਣਾ ਨੇ ਵਿਚਾਰੀ ਨੇ।
ਅੱਛਾ, ਤੋਰਦਾ ਫਿਰ।
ਹਾਂ, ਇਹ ਭਾਜੀ ਉੱਥੋਂ ਪਹਾੜੇ ਦੇ ਚੋਈ ਆ ਤੇ ਟੀਕਾ ਵੀ ਲਵਾ ਸਕਦੀ ਜੀ।
ਅੱਛਾ, ਠੀਕ ਹੈ। ਬਾਕੀ ਥਣ ਇਹਦੇ ਵੀ ਦੇਖ ਸਕਦੇ ਜੀ।
ਆ ਲਿਆ ਮਾੜੇ
ਉਸ ਤਰ੍ਹਾਂ ਦੰਦ ਦੰਦ ਕਾਇਮ ਆ ਸਰ।
ਮੂੰਹ ਭਾਜੀ ਫੜਾ ਲੈਂਦੀ, ਜੋ ਮਰਜ਼ੀ ਦੇਈ ਜਾਓ, ਸਾਹਮਣ ਵਾਲੀ ਮਈ।
ਠੀਕ ਹੈ, ਚਲੋ ਬੰਦ ਆ ਫਿਰ। ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜਿਹੜੀ ਮਰਜ਼ੀ ਕੋਈ ਲੈ ਜੇ ਤਰਤਾਲੀ ਹਜ਼ਾਰ ਦੀ, ਪੂਰੇ ਚਾਲੀ ਹਜ਼ਾਰ ਦੀ ਆ ਮੱਝ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਇਹ ਵੀ। ਅੱਛਾ, ਇਹ ਚਾਲੀ ਦੀ। ਤੇ ਜੋੜਾ ਕਿੰਨੇ ਦਾ?
ਚਾਲੀ ਦੀ ਜੋੜਾ ਅੱਸੀ ਦਾ, ਅੱਸੀ ਹਜ਼ਾਰ ਦਾ ਜੋੜਾ, ਅੱਸੀ ਹਜ਼ਾਰ ਦਾ ਜੋੜਾ ਦੇ ਦਾਂਗੇ ਭਾਜੀ।
ਅੱਛਾ, ਅੱਸੀ ਹਜ਼ਾਰ ਦਾ ਜੋੜਾ, ਚਾਲੀ ਚਾਲੀ ਹਜ਼ਾਰ ਦੇ ਹਿਸਾਬ ਨਾਲ। ਠੀਕ ਆ।
ਬਾਕੀ ਉਹ ਮੇਰਾ ਵੀਰ ਮਈਆਂ ਲਵੇ ਜਿਹਨੇ ਸਾਂਭਣੀਆਂ, ਇਹ ਨਹੀਂ ਵੀ ਰਾਤ ਚੋ ਕੇ ਦਿਨੇ ਫੋਨ ਕਰਤਾ ਵੀ ਭਾਜੀ ਵਧੀਆ ਨਹੀਂ ਉਹ ਗੱਲ ਹੈ।
ਜਿੰਨੇ ਸਾਂਭਣੀ ਆ। ਠੀਕ ਹੈ।
ਹੁਣ ਜਿੰਨਾ ਜਿੰਨਾ ਹੈਗਾ ਨਾ ਮੌਕੇ ਤੇ ਉਹਨਾਂ ਨੂੰ ਦੁੱਧ ਹੀ ਦੱਸਿਆ ਜੀ।
ਅੱਛਾ,
ਐ ਕੋ ਪੰਜਾਂ ਤੋਂ ਅੰਦਰ ਵੀ ਹੋ ਸਕਦਾ ਜੀ ਮਸਾ।
ਠੀਕ ਹੈ ਜੀ। ਠੀਕ ਹੈ ਜੀ।
ਚੋਣ ਭੂਰ ਨਹੀਂ, ਕੋਈ ਛੱਟਾ ਨਹੀਂ ਆ। ਇਹ ਨਾ ਭਾਜੀ ਕੋਈ ਕਵੇ ਮੰਨ ਲਓ ਜ਼ਿਆਦਾ ਮੁੱਲ ਆ, ਮਈਆਂ ਕਦਰ ਵਾਲੀਆਂ ਮਈਆਂ, ਕਦਰ ਕੋਈ ਪਾਵੇ ਮਈਆਂ ਦੀ, ਸਾਂਭਣ ਵਾਲੀਆਂ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਭਾਜੀ ਤਾਜੀ ਸੂਈ ਆ, ਉਹ ਕੱਟਾ ਜੀ।
ਤੇ ਹੁਣ ਆ ਮੱਝ ਤਾਜੀ ਸੂਈ ਆ? ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਭਾਜੀ ਇਹਨੂੰ ਤਿੰਨ ਚਾਰ ਦਿਨ ਹੋ ਗਏ ਆ।
ਆਹ ਕੱਟਾ ਜੇ ਇਹਦੇ ਮਗਰ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਭਾਜੀ ਦੁੱਧ ਹੋਊਗਾ ਦਸ ਲੀਟਰ, ਨੌ ਕਿਲੋ ਕਰਕੇ ਦੇਣੀ ਆ।
ਤੇ ਇਹਦੇ ਜੇ ਵਾਧੂਗੀ ਹੋਰ ਨਾ
ਇਹ ਭਾਜੀ ਵੱਧ ਨਹੀਂ ਮਈ। ਹਾਂ, ਮਈਆਂ ਭਾਜੀ ਤਿੰਨੇ ਵੱਧ ਜਾਣੀਆਂ।
ਤੋਰ। ਇਹ ਕਿੰਨਾ ਕਰੀ ਜਾਊਗੀ ਉਸ ਤਰ੍ਹਾਂ?
ਦੁੱਧ ਭਾਜੀ ਸਾਡੇ ਕਿਹਾ ਨੇ ਕਿਹੜਾ ਦੇ ਦੇਣਾ ਦੁੱਧ, ਬਹੁਤਾ ਨਹੀਂ ਤੇ ਬਾਰਾਂ ਕਿਲੋ ਦੇ ਨੇ ਮਹੀਂ ਨੇ ਦੇ ਹੀ ਦੇਣਾ ਜੀ।
ਹਾਂਜੀ। ਬਾਕੀ ਥੱਲਿਓਂ ਸਫਾਈ ਜਾਂ ਜਿੰਨੀ ਵੀ ਹੈਗੀ ਹੈ।
ਚੋਣ ਬੜੀਆਂ ਲੱਗੀਆਂ ਤਿੰਨੇ ਮਈਆਂ।
ਤੋਰ ਦੋ ਫਿਰ।
ਹਾਂ, ਸੂ
ਬਾਕੀ ਆਹ ਦੇਖ ਸਕਦੇ ਮਿਲਕ ਵੇਨ ਥਣ ਦੇ ਕਰੀ ਦੇਖ ਸਕਦੇ ਲਾਗੇ ਤੋਂ।
ਇਹਦੇ ਵੀ ਦੰਦ ਦੁੰਦ ਭਾਜੀ ਪੂਰੇ ਆ, ਓਕੇ ਆ। ਜਿਹੜੀ ਗੱਲ ਹੋਵੇ ਨਾ ਪਹਿਲਾਂ ਦੱਸ ਦੀ ਆ। ਵੇਲੋ
ਬਾਕੀ ਕੱਦ ਬਹੁਤਾ ਉੱਚਾ ਨਹੀਂ ਹੈ, ਠੀਕ ਠਾਕ ਜਿਹਾ ਦਰਮਿਆਨਾ ਜਿਹਾ ਕੱਦ ਹੈ ਇਹਦਾ।
ਥੱਲੇ ਬੜੀ ਸਾਫ ਹੈ ਮਈ।
ਤੇ ਥੱਲਿਓਂ ਬੜੀ ਆ।
ਥੱਲੇ ਦੀ ਭਾਈ ਬੜੀ ਸਾਫ ਸੀ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜੇ ਤੇ ਜਿਸ ਤਰ੍ਹਾਂ ਸਫਾਈਆਂ ਸਫੂਈਆਂ ਵਾਲੇ ਮੁੱਲ ਤੇ ਸੱਠ ਕੀ ਜੀ ਕਹਤਾ ਕਰੀਏ ਇਹਦਾ, ਸਫਾਈ ਬੜੀ ਥੱਲੇ ਐ ਸਾਰੀ ਮਹੀਂ ਨੁੱਚੜ ਜਾਂਦੀ ਆ।
ਹਾਂਜੀ। ਠੀਕ ਹੈ।
ਚਾਰ ਸਾਢੇ ਚਾਰ ਕਿਲੋ ਡੰਗ ਦਾ, ਭਾਵੇਂ ਕੋਈ ਬੌਲੀ ਲਾ ਲਾ, ਭਾਵੇਂ ਕੋਈ ਦੁੱਧ ਲਾ ਲੇ, ਠੀਕ ਆ ਨਾ ਗੱਲ?
ਅੱਛਾ।
ਤੇ ਬਾਕੀ ਇਹਦੀ ਝਿੱਗ ਆਉਂਦੀ ਜਿਹਨਾਂ ਦੋਵਾਂ ਮਹੀਆਂ ਦੀ ਝਿੱਗ ਨਹੀਂ ਜੇ ਆਉਣ ਡਈ, ਕਿਉਂਕਿ ਮਹੀਂ ਭਾਜੀ ਉਹ ਸੱਜਰ ਉਹਦੀ ਝਿੱਗ ਆਉਣ ਡਈ ਆ।
ਠੀਕ ਹੈ। ਠੀਕ ਹੈ।
ਤੇ ਆਹ ਆ ਵੀ ਤੋਕੜ ਆ, ਹਿਸਾਬ ਨਾਲ ਵੀ ਤੋਕੜੀ ਅਜੇ ਹੋਈ ਆ। ਹਾਂ, ਤੇ ਇੰਨਾ ਥੱਲੇ ਦੁੱਧ ਆਪਾਂ ਦੱਸਿਆ ਜੋ ਉਹ ਝਿੱਗ ਤੋਂ ਬਿਨਾਂ ਵਾਲਾ ਪੰਜ ਪੰਜ ਕਿਲੋ ਛੇ ਕਿਲੋ ਹੈਗਾ ਜੀ।
ਤੇ ਚਲੋ ਮੁੱਲ ਤੇ ਦੱਸੀਏ। ਠੀਕ ਹੈ।
ਉਹਦਾ ਭਾਜੀ ਮੁੱਲ ਆਪਾਂ ਕਰਦੇ ਆ ਤਰਵੰਜਾ ਹਜ਼ਾਰ।
ਤਰਵੰਜਾ ਹਜ਼ਾਰ।
ਹਾਂਜੀ, ਪੂਰੇ ਪੰਜਾਹ ਦੀ ਮਹੀਂ ਦੇ ਦਾਂਗੇ, ਪੰਜਾਹ ਦੀ ਦੇ ਦਾਂਗੇ।
ਮੁੱਕ ਅੱਛਾ, ਪੰਜਾਹ ਦੀ ਦੇ ਦੋਗੇ, ਬਾਕੀ ਛੋਟ ਛਾੜ ਮੁੱਕ ਤੇ ਹੋ ਜੂਗੀ।
ਕਰ ਦਾਂਗੇ ਭਾਈ ਹਜ਼ਾਰ ਹੋਰ।
ਅੱਛਾ,
ਹਾਂਜੀ, ਦੋ
ਹੋਰ ਭਾਜੀ ਹਜ਼ਾਰ ਕਰ ਦਾਂਗੇ, ਅੜਤਾਲੀ
ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਹਜ਼ਾਰ ਦੀ। ਹਾਂਜੀ,
ਅੱਛਾ,
ਬਾਕੀ ਭਾਜੀ ਇਹ ਮੱਝ ਉੱਤੋਂ ਨਾ ਵੇਖੇ ਕੋਈ, ਥੱਲੇ ਵੇਖੇ ਕਿੱਡੀ ਸਾਫ਼ ਹੈ।
ਹਾਂ ਦੇਖ ਸਕਦੇ ਥੱਲੇ ਇੱਕ ਵਾਰੀ ਫਿਰ ਤੋਂ। ਤੇ ਬਾਕੀ ਇਹ ਆ ਵੀ ਚਲੋ ਇੱਥੋਂ ਕੋਈ ਤਸੱਲੀ ਕਰਕੇ, ਹਾਂਜੀ,
ਬਾਕੀ ਭਾਜੀ ਪਤਾ ਗੱਲ ਆ, ਤਸੱਲੀ ਕਰ ਲਿਆ ਆਪਣੀ, ਜੋ ਵੀ ਦੱਸਿਆ ਹੋਣਾ ਆਪਾਂ, ਸਾਡੀਆਂ ਡੰਗਰ ਜਾ ਕੇ ਵਧਣਗੇ, ਕੋਈ ਸੇਵਾ ਕਰੇ ਤੇ।
ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੇ ਜੀ।
ਹਾਂ।